ਐਸਟੀਐਫ ਜਲੰਧਰ ਰੇਂਜ ਨੇ ਗੜਸ਼ੰਕਰ ਦੇ ਪਿੰਡ ਬੋੜਾ ਦੇ ਵਿੱਚ ਦੋ ਸਮੱਗਲਰਾਂ ਕੋਲੋਂ 400 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦੋਨਾਂ ਤਸਕਰਾਂ ਨੂੰ ਇੱਥੇ ਗ੍ਰਿਫਤਾਰ ਕੀਤਾ ਹੈ। ਐਸਟੀਐਫ ਜਲੰਧਰ ਦੇ ਇੰਸਪੈਕਟਰ ਹਰਦੀਪ ਸਿੰਘ ਨੇ ਦੱਸਿਆ ਕਿ ਅਗਾਊ ਟੀਮ ਨੇ ਨਾਕਾਬੰਦੀ ਕੀਤੀ ਹੋਈ ਹੈ, ਜਿਨ੍ਹਾਂ ਨੇ ਨਾਕਾਬੰਦੀ ਕਰਕੇ ਕੁਲਵੰਤ ਸਿੰਘ ਵਾਸੀ ਬਗਵਾਈ ਅਤੇ ਨੀਰਜ ਵਾਸੀ ਬਗਵਾਈ ਨੂੰ ਸਕੂਟਰ ਸਮੇਤ ਕਾਬੂ ਕਰਕੇ ਉਹਨਾਂ ਕੋਲੋਂ 400 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ, ਜਿਸ ਦੀ ਕੀਮਤ ਕਰੀਬ 4 ਕਰੋੜ ਰੁਪਏ ਦੀ ਦੱਸੀ ਜਾ ਰਹੀ ਹੈ। ਉਹਨਾਂ ਕਿਹਾ ਕਿ ਭਲਕੇ ਦੋਵਾਂ ਮੁਲਜ਼ਮਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਜਿਸ ਤੋਂ ਬਾਅਦ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਪੁੱਛਗਿੱਛ ਵੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹੜੀ ਇਨਫੋਰਮੇਸ਼ਨ ਦਿੱਤੀ ਹੈ, ਤੁਸੀਂ ਆਪ ਹੀ ਸੁਣੋ।
ਮੈਂ ਇੰਸਪੈਕਟਰ ਹਰਦੀਪ ਸਿੰਘ, ਜਲੰਧਰ ਤੋਂ ਆਏ ਹਾਂ ਅਸੀਂ ਐਸਟੀਐਫ ਤੋਂ, ਤੇ ਸਾਡੀ ਐਡਵਾਂਸ ਟੀਮ ਨੇ ਇੱਥੇ ਮਤਲਬ ਪਹਿਲਾਂ ਨਾਕਾਬੰਦੀ ਕੀਤੀ ਸੀ ਤੇ ਮੁਖਬਰੀ ਤੇ ਇੱਕ ਪਰਚਾ ਦਿੱਤਾ। ਦੋ ਬੰਦੇ ਗ੍ਰਿਫਤਾਰ ਕੀਤੇ ਆ। ਇੱਕ ਦਾ ਨਾਂ ਕੁਲਵੰਤ ਸਿੰਘ ਹੈ ਤੇ ਦੂਸਰੇ ਦਾ ਨਾਂ ਹੈਗਾ ਨੀਰਜ। ਇਹਨਾਂ ਕੋਲੋਂ 400 ਗ੍ਰਾਮ ਰਿਕਵਰੀ ਜਿਹੜੀ ਹੀਰੋਇਨ ਦੀ ਰਿਕਵਰ ਕੀਤੀ ਹੈ, ਜਿਹਦੀ ਮੈਕਸਿਮਮ ਰੇਟ ਜਿਹੜਾ 4 ਕਰੋੜ ਦੇ ਕੋਲ ਨਜ਼ਦੀਕ ਹੈਗਾ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਜੀ ਇਹ?
ਇਹ ਇੱਕ ਤੇ ਇਬਰਾਹੀਮਪੁਰ ਦਾ ਵਾ ਤੇ ਦੂਸਰਾ ਇੱਥੇ ਗੜ੍ਹਸ਼ੰਕਰ ਸ਼ਹਿਰ ਦਾ ਹੀ ਹੈ।
ਅੱਛਾ, ਕੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ?
ਅਗਲੀ ਗਾਂਹ ਹੁਣ ਇਹਨਾਂ ਦਾ ਰਿਮਾਂਡ ਲੈਂਦੇ ਆ। ਪੁਲਿਸ ਰਿਮਾਂਡ ਲੈਣ ਤੋਂ ਬਾਅਦ ਜੋ ਵੀ ਕਾਰਵਾਈ ਸਾਹਮਣੇ ਆਈ ਜਾਂ ਇਹਨਾਂ ਨੇ ਜੋ ਅੱਗੇ ਜੋ ਵੀ ਹੋਇਆ, ਉਸ ਹਿਸਾਬ ਨਾਲ ਆਪਾਂ ਕਾਰਵਾਈ ਕਰਾਂਗੇ।
ਇਹ ਸਰ, ਹੁਣ ਇਹ ਕਿੱਥੇ ਲੈ ਕੇ ਜਾ ਰਹੇ ਤੁਸੀਂ ਇਹ?
ਇਹ ਅਸੀਂ ਪਹਿਲਾਂ ਗੜ੍ਹਸ਼ੰਕਰ ਥਾਣੇ ਜਾਣਾ, ਥਾਣੇ ਤੋਂ ਬਾਅਦ ਅਸੀਂ ਫਿਰ ਗੜ੍ਹਸ਼ੰਕਰ ਉੱਥੇ ਜਾਣਾ ਜਲੰਧਰ ਐਸਟੀਐਫ ਦਫ਼ਤਰ।
ਅਗਲੀ ਕੀ ਕਾਰਵਾਈ ਹੈ ਇਹਦੀ ਫਿਰ?
ਕੱਲ੍ਹ ਇਹਨਾਂ ਨੂੰ ਪੇਸ਼ ਕਰਾਂਗੇ ਜੀ ਕੋਰਟ 'ਚ, ਕਰਨ ਤੋਂ ਬਾਅਦ ਫਿਰ ਰਿਮਾਂਡ ਲਵਾਂਗੇ।
ਗੜਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।